ਆਈਏ ਉਪਦੇਸ਼ਕ ਦੀ ਪੋਥੀ ਬਾਰਾਂ ਅਧਿਆਇ ਉਹਦਾ ਪਹਿਲਾ ਵਚਨ ਸੁਣਦੇ ਆ। ਤੋ ਪ੍ਰਭੂ ਜੀ ਦਾ ਕਲਾਮ ਆਪ ਨੂੰ ਔਰ ਮੈਨੂੰ ਤੁਹਾਨੂੰ ਕੀ ਕਹਿੰਦਾ ਹੈ, ਆਈਏ ਪੜਾਂਗੇ।
ਆਪਣੀ ਜਵਾਨੀ ਦੇ ਦਿਨੀਂ ਆਪਣੇ ਕਰਤਾਰ ਨੂੰ ਚੇਤੇ ਰੱਖ, ਜਦ ਤੀਕ ਕਿ ਉਹ ਮਾੜੇ ਦਿਨ ਅਜੇ ਨਹੀਂ ਆਏ।
ਸੋ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਆਪਣੀ ਜਵਾਨੀ ਦੇ ਦਿਨ ਆਪਣੇ ਕਰਤਾਰ ਨੂੰ ਚੇਤੇ ਕਰ ਕਿ ਮਾੜੇ ਦਿਨ ਜਿਹੜੇ ਅਜੇ ਨੇੜੇ ਨਹੀਂ ਆਏ,
ਅਤੇ ਉਹ ਵਰ੍ਹੇ ਅਜੇ ਨੇੜੇ ਨਹੀਂ ਪੁੱਜੇ।
ਉਹ ਵਰੇ ਅਜੇ ਨੇੜੇ ਨਹੀਂ ਪੁੱਜੇ,
ਜਿਨ੍ਹਾਂ ਵਿੱਚ ਤੁਸੀਂ ਆਖੋਗੇ,
ਜਿਨ੍ਹਾਂ ਵਿੱਚ ਇਹ ਗੱਲ ਆਖੇਗਾ,
ਇਹਨਾਂ ਵਿੱਚ ਮੈਨੂੰ ਕੁਝ ਖੁਸ਼ੀ ਨਹੀਂ ਹੈ।
ਇਹਨਾਂ ਵਿੱਚ ਮੈਨੂੰ ਕੋਈ ਖੁਸ਼ੀ ਕੋਈ ਵੀ ਨਹੀਂ।
ਜਦ ਤੀਕਰ ਸੂਰਜ ਅਤੇ ਚਾਨਣ ਅਤੇ ਚੰਦਰਮਾ ਅਤੇ ਤਾਰੇ ਹਨੇਰੇ ਨਹੀਂ ਹੁੰਦੇ।
ਔਰ ਫਿਰ ਤੂੰ ਪ੍ਰਭੂ ਦਾ ਵਚਨ ਕਹਿੰਦਾ, ਹੇ ਜਵਾਨ, ਆਪਣੀ ਜਵਾਨੀ ਦੇ ਦਿਨੀ ਆਪਣੇ ਕਰਤਾਰ ਨੂੰ ਚੇਤੇ ਕਰ, ਮਾੜੇ ਦਿਨ ਜਿਹੜੇ ਆ ਅਜੇ ਨੇੜੇ ਨਹੀਂ ਆਏ। ਔਰ ਜਦੋਂ ਮਾੜੇ ਦਿਨ ਆ ਜਾਣਗੇ ਫਿਰ ਸਭ ਕੁਛ ਜਾਂਦਾ ਰਹਿੰਦਾ, ਜ਼ੋਰ ਜਾਂਦਾ ਰਹਿੰਦਾ, ਬਲ ਜਾਂਦਾ ਰਹਿੰਦਾ, ਸਾਮਰਥ ਸਰੀਰ ਦੀ ਜਿਹੜੀ ਹੈ ਉਹ ਜਦੋਂ ਜਾਂਦੀ ਰਹੇਗੀ ਤੇ ਫਿਰ ਉਦੋਂ ਇਨਸਾਨ ਜਿਹੜਾ ਕਹੇਗਾ ਮੈਨੂੰ ਕਾਹਦੀ ਖੁਸ਼ੀ। ਗੌਰ ਕਰਨ ਵਾਲੀ ਗੱਲ ਆ, ਅੱਜ ਜੇ ਸਾਡਾ ਸਰੀਰ ਜੀਵਨ ਜਿਹੜਾ ਜਦੋਂ ਕੰਮ ਕਰਦਾ ਆ ਤੇ ਅਸੀਂ ਬੰਦਗੀ ਨਹੀਂ ਕਰਦੇ। ਇਹ ਸਰੀਰ ਦੇ ਅੰਦਰ ਤਾਕਤ ਹੈ, ਸਰੀਰ ਤੰਦਰੁਸਤ ਹੈ ਔਰ ਅਸੀਂ ਜਵਾਨ ਆ, ਹੁਸਨ ਜਵਾਨੀ ਇਨਸਾਨ ਦੇ ਜਦੋਂ ਜੀਵਨ ਦੇ ਵਿੱਚ ਹੁੰਦੀ ਹੈ ਉਦੋਂ ਆਪਣੇ ਕਰਤਾਰ ਨੂੰ ਚੇਤੇ ਨਹੀਂ ਕਰਦਾ। ਪਰ ਖੁਦਾ ਦਾ ਕਲਾਮ ਕਹਿੰਦਾ ਆ ਕਿ ਮਾੜੇ ਦਿਨ, ਜਿੱਦਣ ਮਾੜੇ ਦਿਨ ਆਉਣਗੇ, ਜਿਹੜੇ ਤੇਰੇ ਹੱਥ ਜਿਹੜੇ ਆ ਉਹ ਕੰਬਣ ਲੱਗ ਪੈਣਗੇ, ਪੈਰ ਤੇਰੇ ਕੰਬਣ ਲੱਗ ਪੈਣਗੇ ਔਰ ਜਿਹੜੀਆਂ ਤੇਰੀਆਂ ਦਾੜਾਂ ਉਹ ਪੀਣ ਵਾਲੀਆਂ ਇਹ ਵੀ ਕਮਜ਼ੋਰ ਪੈ ਜਾਣਗੀਆਂ, ਅੱਖਾਂ ਕਮਜ਼ੋਰ ਪੈ ਜਾਣਗੀਆਂ। ਫਿਰ ਤੂੰ ਆਖੇਂਗਾ ਵੀ ਮੈਨੂੰ ਕੋਈ ਕੀ ਖੁਸ਼ੀ ਹੈ ਸਰੀਰ ਦੇ ਵਿੱਚ। ਉਦੋਂ ਤੂੰ ਇਸ ਸੰਸਾਰ ਵੱਲ ਦੇਖ ਕੇ ਪਛਤਾਉਣਾ ਪਛਤਾਵੇਂਗਾ। ਇਸ ਕਰਕੇ ਅਜੀਜ਼ ਪ੍ਰਭੂ ਦਾ ਕਲਾਮ ਕਹਿੰਦਾ ਹੈ ਕਿ ਜਿਹੜੇ ਲੋਕ ਜਵਾਨੀ ਦੇ ਦਿਨ ਵਿੱਚ ਆਪਣੇ ਪਰਮੇਸ਼ਵਰ ਨੂੰ ਯਾਦ ਕਰਦੇ ਆ ਔਰ ਖੁਦਾ ਦਾ ਕਲਾਮ ਜਦੋਂ ਤੁਸੀਂ ਯਸਾਇਆ ਦੀ ਪੋਥੀ ਛਿਆਲੀ ਅਧਿਆਇ ਔਰ ਉਹਦਾ ਤੁਸੀਂ ਚਾਰ ਵਚਨ ਪੜੋਗੇ ਤਾਂ ਪ੍ਰਭੂ ਜੀ ਦਾ ਕਲਾਮ ਕੀ ਕਹਿੰਦਾ, ਜਦੋਂ ਤੁਸੀਂ ਪਹਿਲੇ ਅੱਜ ਪਰਮੇਸ਼ਵਰ ਦਾ ਡਰ ਮੰਨੋਗੇ, ਅੱਜ ਪਰਮੇਸ਼ਵਰ ਦਾ ਭੈ ਮੰਨ ਕੇ ਉਸ ਪ੍ਰਭੂ ਦੀ ਵੱਲ ਧਿਆਨ ਕਰਕੇ ਵਿਧੀਆਂ ਤੇ ਕਾਨੂੰਨਾਂ ਨੂੰ ਮੰਨੋਗੇ, ਜਦੋਂ ਤੁਸੀਂ ਪਰਮੇਸ਼ਵਰ ਨਾਲ ਪਿਆਰ ਕਰੋਗੇ ਔਰ ਤੁਸੀਂ ਬਹੁਤ ਮੁਬਾਰਕ ਹੋਵੋਗੇ। ਬਾਈਬਲ ਕਹਿੰਦੀ ਹੈ ਕਿ ਇਹ ਜੀਵਨ ਜਿਹੜਾ ਆ ਇਹ ਛੋਟਾ ਜਿਹਾ। ਬੰਦੇ ਨੂੰ, ਇਨਸਾਨ ਨੂੰ ਜਦੋਂ ਜਵਾਨ ਹੁੰਦਾ ਆ, ਸਾਰਾ ਕੁਝ ਭੁੱਲਿਆ ਹੁੰਦਾ ਹੈ, ਪਰ ਸੋਚਦਾ ਸੈਂਤ ਮੈਂ ਇਦਾਂ ਦਾ ਹੀ ਰਹਿਣਾ। ਫੁੱਲ ਜਿਹੜਾ ਆ, ਜਦੋਂ ਤੁਸੀਂ ਪ੍ਰਭੂ ਦਾ ਵਚਨ ਪੜ੍ਹੋਗੇ ਨਾ, ਪਤਰਸ ਦੇ ਵਚਨ ਦੇ ਵਿੱਚ ਲਿਖਿਆ ਕਿ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਉਹ ਫੁੱਲ ਦੀ ਤਰ੍ਹਾਂ ਟਹਿਕਦਾ ਆ, ਪਰ ਛੇਤੀ ਮੁਰਝਾਇਆ ਜਾਂਦਾ ਹੈ। ਇਸੇ ਤਰ੍ਹਾਂ ਫੁੱਲ ਜਦੋਂ ਬਣਿਆ ਹੁੰਦਾ ਹੈ, ਬੜਾ ਸੋਹਣਾ, ਬੜਾ ਚਮਕ ਉਹਦੀ, ਕਿਆ ਚਮਕ ਹੁੰਦੀ ਹੈ। ਇਸੇ ਤਰ੍ਹਾਂ ਜਵਾਨੀ ਦੀ ਚਮਕ, ਜਦੋਂ ਬੰਦਾ ਤੰਦਰੁਸਤ ਹੁੰਦਾ ਹੈ ਉਦੋਂ ਬਹੁਤ ਵਧੀਆ, ਸਭ ਕੁਝ ਭੁੱਲਿਆ ਹੁੰਦਾ। ਪਰ ਗੌਰ ਕਰਨ ਵਾਲੀ ਗੱਲ ਹੈ ਕਿ ਥੋੜਾ ਸਮਾਂ ਹੁੰਦਾ, ਇਹ ਵਕਤ ਜਿਹੜਾ ਆ ਝੱਟ ਚਲਾ ਜਾਂਦਾ। ਪਰ ਜਦੋਂ ਬੁਢੇਪਾ ਆਉਂਦਾ ਆ, ਉਦੋਂ ਫਿਰ ਜਿੰਨਾ ਬੱਚਿਆਂ ਵਾਸਤੇ, ਜਿੰਨਾ ਯਾਰਾਂ ਦੋਸਤਾਂ ਮਿੱਤਰਾਂ ਵਾਸਤੇ ਆਪਾਂ ਸਭ ਕੁਝ ਕਰਨੇ ਆ, ਸਾਰੇ ਭੁੱਲ ਜਾਂਦੇ ਆ, ਸਾਰੇ ਭੁੱਲ ਜਾਂਦੇ ਆ। ਬਾਈਬਲ ਕਹਿੰਦੀ ਹੈ ਕਿ ਸਾਰੇ ਲੋਕ ਮਤਬਲ ਦੇ ਯਾਰ ਨੇ, ਪਰ ਇੱਕ ਪਰਮੇਸ਼ਵਰ ਹੈ ਜਿਹੜਾ ਬਿਨਾਂ ਮਤਬਲ ਤੋਂ ਮੈਨੂੰ ਤੁਹਾਨੂੰ ਪ੍ਰੇਮ ਕਰਦਾ ਹੈ। ਬਾਕੀ ਇਹ ਸਾਰਾ ਜਿਹੜਾ ਸੰਸਾਰ ਆ ਆਪਣੇ ਮਤਬਲ ਦੇ ਵਿੱਚ ਰਹਿੰਦਾ ਹੈ। ਪਰ ਜਦੋਂ ਤੁਸੀਂ ਸੱਚਾਈ ਨੂੰ ਜਾਣੋਗੇ, ਪ੍ਰਭੂ ਨੂੰ ਜਾਣੋਗੇ, ਤੇ ਫਿਰ ਤੁਸੀਂ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਬਾਹਰ ਨਿਕਲ ਜਾਓਗੇ। ਤੁਸੀਂ ਸਮਝਣ ਲੱਗ ਪਓਗੇ ਕਿ ਇਹ ਸੰਸਾਰ ਜਿਹੜਾ ਹੈ ਕੁਛ ਵੀ ਨਹੀਂਗਾ, ਇਹ ਘਰ, ਇਹ ਬੱਚੇ ਕੁਛ ਵੀ ਨਹੀਂਗੇ। ਅੱਜ ਜਿੰਨਾਂ ਵਾਸਤੇ ਇਨਸਾਨ ਕਰ ਰਿਹਾ ਆ, ਬੜੀਆਂ ਕੋਸ਼ਿਸ਼ਾਂ ਕਰਦਾ ਆ, ਪਰ ਕੋਈ ਨਹੀਂ ਪੁੱਛਦਾ। ਪਰ ਜੇਕਰ ਅੱਜ ਤੁਸੀਂ ਪ੍ਰਭੂ ਦੇ ਵਾਸਤੇ ਕੁਛ ਕਰੋਗੇ, ਪਰਮੇਸ਼ਵਰ ਵਾਸਤੇ ਕਰੋਗੇ, ਜਦੋਂ ਤੁਸੀਂ ਵਿਧੀਆਂ ਤੇ ਕਾਨੂੰਨ ਉਹਦੇ ਹੁਕਮ ਮੰਨ ਕੇ, ਤੇ ਪ੍ਰਭੂ ਦਾ ਵਚਨ ਕਹਿੰਦਾ ਉਹ ਬੁਢੇਪੇ ਤੇ ਘਰ ਤੈਨੂੰ ਕੀ ਕਰੇਗਾ? ਤੇਰੇ ਤੈਨੂੰ ਜਿਹੜਾ ਚੁੱਕ ਕੇ ਰੱਖੇਗਾ, ਤੇਰੀਆਂ ਬਿਮਾਰੀਆਂ ਦੂਰ ਕਰੇਗਾ। ਪੜ੍ਹੀਏ ਯਸਾਇਆ ਛਿਆਲੀ ਅਧੇ ਉਹਦਾ ਚਾਰ ਵਚਨ ਜਦੋਂ ਅਸੀਂ ਪੜ੍ਹਦੇ ਹਾਂ ਤੇ ਉੱਥੇ ਵਚਨ 'ਚ ਕੀ ਲਿਖਿਆ ਪੜ੍ਹਾਂਗੇ। ਬੁਢਾਪੇ ਤਿੱਕਰ ਮੈਂ ਤੇਰਾ ਪਰਮੇਸ਼ਵਰ ਉਹੀ ਹਾਂ। ਮੈਂ ਕੀ ਕਰਾਂਗਾ? ਬੁਢਾਪੇ, ਜਵਾਨੀ ਤੋਂ ਲੈ ਕੇ ਬੁਢਾਪੇ ਤਿੱਕਰ ਤੇਰਾ ਪਰਮੇਸ਼ਵਰ ਆ, ਤੇ ਤੈਨੂੰ ਧੌਲੇ ਜਦੋਂ ਤੇਰੇ ਬਜ਼ੁਰਗ ਹੋ ਜਾਏਗਾ, ਤੇਰੇ ਤੇਰਾ ਪਰਮੇਸ਼ਵਰ ਮੈਂ ਉਹੀ ਹਾਂ। ਹਾਂਜੀ।
ਮੈਂ ਤੈਨੂੰ ਬਣਾਇਆ ਆ, ਮਾਂ ਦੀ ਕੁੱਖ ਵਿੱਚੋਂ ਤੈਨੂੰ ਸੰਭਾਲ ਕੇ ਰੱਖਿਆ ਆ, ਮੈਂ ਹੀ ਤੈਨੂੰ ਬਣਾਇਆ ਆ ਤੇ ਮੈਂ ਹੀ ਤੈਨੂੰ ਚੁੱਕਾਂਗਾ। ਮੈਂ ਤੈਨੂੰ ਕੀ ਕਰਾਂਗਾ? ਬੁਢੇਪੇ ਦੇ ਵਿੱਚ ਹੋਵੇਂਗਾ, ਮੈਂ ਤੈਨੂੰ ਬਚਾਵਾਂਗਾ ਤੇ ਤੈਨੂੰ ਛੁਡਾਵਾਂਗਾ ਵੀ। ਇਸ ਕਰਕੇ ਅਜ਼ੀਜ਼, ਇਸ ਸੰਸਾਰ ਦੇ ਵਿੱਚ ਸਾਡਾ ਕੁਛ ਨਹੀਂ, ਇਹ ਸਰੀਰ ਵੀ ਜਿਹੜਾ ਸਾਥ ਨਹੀਂ ਦਿੰਦਾ, ਪਰ ਜੇਕਰ ਅੱਜ ਅਸੀਂ ਪ੍ਰਭੂ ਵਾਸਤੇ ਕੁਝ ਕਰਾਂਗੇ ਤੇ ਪਰਮੇਸ਼ਵਰ ਕੀ ਕਰੇਗਾ? ਸਾਨੂੰ ਬੁਢੇਪੇ ਦੇ ਵਿੱਚ ਵੀ ਉਹ ਹੱਥਾਂ ਉੱਤੇ ਚੁੱਕ ਲਏਗਾ। ਜਿਵੇਂ ਮਾਂ ਇੱਕ ਆਪਣੇ ਬੱਚੇ ਨੂੰ ਚੁੱਕ ਕੇ ਰੱਖਦੀ ਆ, ਤਿਵੇਂ ਮੇਰਾ ਤੁਹਾਡਾ ਪਰਮੇਸ਼ਵਰ, ਮੇਰਾ ਤੁਹਾਡਾ ਪ੍ਰਭੂ ਚੁੱਕ ਕੇ ਰੱਖੇਗਾ, ਸਾਨੂੰ ਸੰਭਾਲ ਕੇ ਰੱਖੇਗਾ। ਸਾਰੇ ਗਮ ਤੋਂ, ਸਾਰੀਆਂ ਬਿਮਾਰੀਆਂ ਤੋਂ ਉਹ ਆਪਣਾ ਸੱਜਾ ਹੱਥ ਮੇਰੀ ਤੁਹਾਡੀ ਵੱਲ ਵਧਾ ਦੇਗਾ ਔਰ ਮੈਨੂੰ ਤੁਹਾਨੂੰ ਸੰਭਾਲ ਲੇਗਾ। ਅੱਜ ਵਕਤ ਹੈ, ਅੱਜ ਸਮਾਂ ਆ ਕਿ ਅਸੀਂ ਪਰਮੇਸ਼ਵਰ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰੀਏ, ਸੰਸਾਰ ਵਿੱਚੋਂ ਨਿਕਲ ਜਾਈਏ ਔਰ ਪ੍ਰਭੂ ਜੀ ਦੇ ਨਾਲ ਜੁੜੇ ਰਹੀਏ ਔਰ ਤੁਸੀਂ ਬਹੁਤ ਬੜੀਆ, ਬਹੁਤ ਵਧੀਆ ਜੀਵਨ ਸ਼ੁਰੂ ਤੋਂ ਲੈ ਕੇ ਆਖਰ ਤੱਕ ਇਸ ਸੰਸਾਰ ਦੇ ਵਿੱਚ ਜਿੰਨਾ ਤੱਕ ਜੀਵਨ ਹੈ, ਬਹੁਤ ਵਧੀਆ ਜੀਵਨ ਪਾਓਗੇ। ਇਸ ਤੋਂ ਬਾਅਦ ਆ ਜਿਹੜੇ ਖੁਦਾ ਦੇ ਉੱਤੇ ਭਰੋਸਾ ਰੱਖਦੇ ਆ, ਵਚਨ ਦੇ ਵਿੱਚ ਲਿਖਿਆ, ਭਗਤੀ ਸਾਰੀਆਂ ਗੱਲਾਂ ਵਿੱਚ ਲਾਹੇਵੰਦ ਆ, ਸਾਰੀਆਂ ਗੱਲਾਂ ਦੇ ਵਿੱਚ ਲਾਹੇਵੰਦ ਆ, ਹੁਣ ਦੇ ਯੁੱਗ ਵਿੱਚ ਤੇ ਆਉਣ ਵਾਲੇ ਯੁੱਗ ਵਿੱਚ ਵੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਹੱਸੋਗੇ, ਆਨੰਦ ਕਰੋਗੇ, ਪਰ ਜਿਹੜੇ ਸੰਸਾਰ ਉੱਤੇ ਭਰੋਸਾ ਜਿਹੜੇ ਰੱਖਦੇ ਆ, ਇੱਕ ਦਿਨ ਉਹਨਾਂ ਨੂੰ ਬਹੁਤ ਪਛਤਾਉਣਾ ਪਏਗਾ, ਪਰ ਤੁਸੀਂ ਆਨੰਦ ਕਰੋਗੇ। ਇਸ ਕਰਕੇ ਅਜ਼ੀਜ਼, ਆਪਣੇ ਆਪ ਨੂੰ ਪਰਮੇਸ਼ਵਰ ਦੇ ਸ਼ਕਤੀਸ਼ਾਲੀ ਹੱਥ ਵਿੱਚ ਦੇ ਕੇ ਔਰ ਜੀਵਨ ਦਾ ਆਨੰਦ ਪਾਈਏ, ਜੀਵਨ ਦੀ ਖੁਸ਼ੀ ਪਾਈਏ। ਇਸ ਸੰਸਾਰ ਦੇ ਫਿਕਰ ਬੋਝ ਆਪਣੇ ਤੋਂ ਦੂਰ ਕਰੀਏ। ਅਸੀਂ ਕੁਛ ਨਹੀਂ ਖੜਨਾ, ਆਪਣੇ ਤੋਂ ਫਿਕਰ ਦੂਰ ਕਰੀਏ ਸੰਸਾਰ ਦੇ, ਆਨੰਦ ਭਰਿਆ, ਖੁਸ਼ੀ ਭਰਿਆ ਜੀਵਨ ਬਤੀਤ ਕਰੀਏ। ਸੰਸਾਰ ਦੀ ਚਿੰਤਾ ਕਰ ਕਰਕੇ ਅਸੀਂ ਬਹੁਤ ਪਰੇਸ਼ਾਨ ਹੋਏ ਹੋਵਾਂਗੇ, ਪਰ ਅੱਜ ਛੱਡ ਦਈਏ ਚਿੰਤਾ ਨੂੰ, ਆਪਣੇ ਪ੍ਰਭੂ ਵਾਸਤੇ ਜੀਵਨ ਬਤੀਤ ਕਰੋ, ਬੜਾ ਆਨੰਦ ਪਾਓਗੇ। ਖੁਦਾਵੰਦ ਆਪ ਨੂੰ ਬੜੀ ਬਰਕਤ ਦੇਵੇ, ਖੁਦਾਵੰਦ ਆਪ ਨੂੰ ਬੜੀ ਆਸੀਸ ਦੇਵੇ। ਆਮੀਨ, ਆਮੀਨ।